ਜਿੱਥੇ ਇੱਕ ਪਾਸੇ ਪੰਜਾਬ ਦੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸਤ ਦੇ ਵਿੱਚ ਹਲਚਲ ਮਚੀ ਹੋਈ ਹੈ, ਉੱਥੇ ਦੂਜੇ ਪਾਸੇ ਸਿਆਸੀ ਆਗੂਆਂ ਵੱਲੋਂ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਦੱਸ ਦਈਏ ਕਿ ਹੁਣ ਭਾਜਪਾ ਤੇ Akali dal ਦਾ ਮੁੜ ਗੱਠਜੋੜ ਨੂੰ ਲੈ ਕੇ ਚਰਚਾ ਮੁੜ ਤੋਂ ਛਿੜ ਚੁੱਕੀ ਹੈ। ਲਗਾਤਾਰ ਭਾਜਪਾ ਦੇ ਸੀਨੀਅਰ ਲੀਡਰ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਜਪਾ ਜੇਕਰ Akali dal ਨਾਲ ਪੰਜਾਬ ਦੇ ਵਿੱਚ ਮਿਲ ਜਾਂਦੀ ਹੈ ਤਾਂ ਹੋਰ ਪਾਰਟੀ ਜਿਹੜੀ ਮਜ਼ਬੂਤ ਹੋ ਸਕਦੀ ਹੈ। ਉੱਥੇ ਸੁਨੀਲ ਜਾਖੜ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇਸ ਮਾਮਲੇ ਸੰਬੰਧੀ ਹਾਮੀ ਭਰੀ ਗਈ। ਉਹਨਾਂ ਨੇ ਕਿਹਾ ਕਿ Akali dal ਪੰਜਾਬ ਦੀ ਵੱਡੀ ਲੀਡ ਵਾਲੀ ਪਾਰਟੀ ਹੈ, ਉਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਸ ਨੂੰ ਲੈ ਕੇ ਸ਼੍ਰੋਮਣੀ Akali dal ਦੇ ਸੀਨੀਅਰ ਆਗੂ ਮਹੇਸ਼ ਇੰਦਰ ਗਰੇਵਾਲ ਨੇ ਵੀ ਆਖਿਆ ਕਿ ਫਿਲਹਾਲ ਇਸ ਸੰਬੰਧੀ ਕੋਈ ਚਰਚਾ ਨਹੀਂ ਹੋਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਸਟੈਂਡ ਪੂਰੀ ਤਰ੍ਹਾਂ ਸਪਸ਼ਟ ਨੇ, ਸਾਡੇ ਕੁਝ ਮੁੱਦੇ ਹਨ ਜਿਨ੍ਹਾਂ ਤੇ Akali dal ਅੱਜ ਵੀ ਖੜਾ ਹੈ, ਭਾਵੇਂ ਉਹ ਬੰਦੀ ਸਿੰਘਾਂ ਦਾ ਰਿਹਾਈ ਦਾ ਮੁੱਦਾ ਹੋਵੇ, ਭਾਵੇਂ ਉਹ ਚੰਡੀਗੜ੍ਹ ਦਾ ਮੁੱਦਾ ਹੋਵੇ, ਭਾਵੇਂ ਉਹ ਹਰਿਆਣਾ ਦੇ ਪੰਜਾਬੀ ਬੋਲਣ ਵਾਲੇ ਇਲਾਕਿਆਂ ਦੀ ਗੱਲ ਕਰੀਏ। ਇਹਨਾਂ ਕਾਰਨਾਂ ਕਰਕੇ ਸਾਡਾ ਭਾਜਪਾ ਦੇ ਨਾਲ ਮਤਭੇਦ ਹੈ। ਉੱਥੇ ਹੀ ਦੱਸ ਦਈਏ ਕਿ ਕਿਸਾਨਾਂ ਵੱਲੋਂ ਚਲਾਏ ਜਾ ਰਹੇ ਇਸ ਅੰਦੋਲਨ ਤੇ ਪੁੱਛਣ ਤੇ ਉਹਨਾਂ ਨੇ ਕਿਹਾ ਹੈ ਕਿ ਫਿਲਹਾਲ ਕਿਸਾਨੀ ਅੰਦੋਲਨ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ ਕਾਫੀ ਮੀਟਿੰਗਾਂ ਹੋ ਰਹੀਆਂ ਨੇ, ਗੱਲਬਾਤ ਜਿਹੜੀ ਚੱਲ ਰਹੀ ਹੈ।
ਇੱਕ ਤੁਹਾਨੂੰ ਗੱਲ ਦੱਸਾਂ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਬਹੁਤ ਲੰਬਾ ਅਰਸਾ ਮ- ਰਲੇਵਾਂ ਰਿਹਾ। ਉਹਨਾਂ ਨੇ ਸਾਨੂੰ ਮਜਬੂਰ ਕੀਤਾ ਭੱਜਣ ਲਈ। ਜਦ ਕਿਸਾਨ ਮੂਵਮੈਂਟ ਚੱਲੀ, ਉਹਨਾਂ ਨੇ ਸਾਨੂੰ ਬਿਲਕੁਲ ਡਾਰਕ 'ਚ ਰੱਖਿਆ ਕਿ ਉਹਨਾਂ ਨੇ ਕਿਹੜੇ ਕਾਨੂੰਨ ਬਣਾਏ, ਕਿਉਂ ਬਣਾਏ, ਕਿਸੇ ਨੂੰ ਸਲਾਹ ਨਾ ਲਈ। ਜਦ ਵਾਪਸ ਲਏ ਨਾਮ ਤਾਂ ਵੀ ਗੱਲ ਨਾ ਕੀਤੀ। ਅਸੀਂ ਇੱਕੋ ਗੱਲ ਕਹਿੰਦੇ ਹੈਗੇ ਆ ਕਿ ਸਾਡੇ ਮੁੱਖ ਮੁੱਦੇ ਆ ਜਿਹੜੇ ਇਰੀਟੇਸ਼ਨਸ ਨੇ, ਬੰਦੀ ਸਿੰਘ ਹੋ ਗਏ, ਹਰਿਆਣਾ ਕਮੇਟੀ ਹੋ ਗਈ, ਗੁਰਦੁਆਰਾ ਦੇ ਪ੍ਰਬੰਧ ਵਿੱਚ ਭਾਰਤੀ ਜਨਤਾ ਪਾਰਟੀ ਦਾ ਦਖਲ ਹੋ ਗਿਆ, ਚੰਡੀਗੜ੍ਹ ਵਿੱਚ ਪੰਜਾਬ ਦਾ ਕਲੇਮ ਡਿਲਿਊਟ ਕਰਨਾ, ਇਹਨਾਂ ਗੱਲਾਂ ਤੇ ਬੈਠ ਕੇ ਕੋਈ ਨਾ ਕੋਈ ਗੱਲ ਕਰਕੇ ਪਾਰਟੀ ਕੋਈ ਸੋਚ ਸਕਦੀ ਹੈ। ਬਾਕੀ ਪਾਰਟੀ ਦਾ ਫੈਸਲਾ, ਮੈਂ ਇੱਕ ਇਹ ਸਪਸ਼ਟ ਰਾਏ ਦਾ ਹੈਗਾ ਕਿ ਪਾਰਟੀ ਕਦੇ ਕੋਈ ਇਸ ਤਰ੍ਹਾਂ ਦੀ ਫੈਸਲਾ ਨਹੀਂ ਲਊ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੋਵੇ, ਕਿਉਂਕਿ ਅੱਜ ਪੰਜ ਸਾਲ ਤੋਂ ਪੰਜਾਬ 'ਚ, ਸੱਤ ਸਾਲ 'ਚ ਪੰਜਾਬ ਤੇ ਤਕਰੀਬਨ ਲਾ ਲਓ ਨੌ ਸਾਲ ਤੋਂ ਦਿੱਲੀ ਦੀ ਸਰਕਾਰ ਤੋਂ ਵੱਖ ਹੈ। ਸੱਤ ਸਾਲ ਆਹ ਹੋ ਗਏ, ਦੋ ਪਹਿਲਾਂ ਦੇ ਹੋ ਗਏ। ਤੇ ਅਸੀਂ ਅੱਜ ਜੇ ਜਿੱਥੇ ਵੀ ਜਾਵਾਂਗੇ, ਉਸ ਪਾਰਟੀ ਦੀ ਨੈਗੇਟਿਵਿਟੀ ਸਾਡੇ ਮੋਢਿਆਂ ਤੇ ਪੈਣੀ ਹੈ। ਅਸੀਂ ਨੈਗੇਟਿਵਿਟੀ ਤਾਂ ਚੁੱਕੀ ਹੈ ਨਾ ਜੇ ਸਾਡਾ ਕੁਝ ਬਣਦਾ ਹੋਵੇ। ਪਾਰਟੀ ਸ਼੍ਰੋਮਣੀ Akali dal ਨੇ ਹਮੇਸ਼ਾ ਸੱਤਾ ਨਾਲੋਂ ਸਿਧਾਂਤ ਨੂੰ ਪ੍ਰੈਫਰ ਕੀਤਾ ਹੈਗਾ ਤੇ ਹੁਣ ਦੀ ਵੀ ਪਾਰਟੀ ਦੀ ਲੀਡਰਸ਼ਿਪ ਇਸੇ ਤਰ੍ਹਾਂ ਹੀ ਕਰੂਗੀ, ਨਾ ਕਿ ਸੱਤਾ ਹਥਿਆਉਣ ਦੀ ਗੱਲ ਕਰੂਗੀ, ਬਾਕੀ ਸਿਧਾਂਤਾਂ ਦੀ ਗੱਲ ਪਹਿਲਾਂ ਰੱਖੂਗੀ।
ਜਦੋਂ ਢੀਂਡਸਾ ਸਾਹਿਬ ਨੇ ਨਜਾਇਜ਼ ਤੌਰ ਤੇ ਅਧਿਕਾਰ ਲਏ ਨੇ ਬੀਜੇਪੀ ਨਾਲ ਅਲਾਇੰਸ ਕਰਨ ਦੇ, ਮੈਂ ਉਸ ਵੇਲੇ ਵੀ ਸਾਡੀ ਮੀਟਿੰਗ 'ਚ ਢੀਂਡਸਾ ਸਾਹਿਬ ਦੀ ਬਹੁਤ ਬੜੀ ਮੁਖਾਲਫਤ ਕੀਤੀ ਸੀ ਵੀ ਅਸੀਂ ਬਾਈ ਅਸੀਂ ਇਹ ਤਾਂ ਫਿਰ ਸੁਖਬੀਰ ਵਾਲੀ ਗੱਲ ਹੋ ਗਈ ਤੇ ਅਸੀਂ ਬੀਜੇਪੀ ਤੋਂ ਕੀ ਲੈਣਾ, ਸਾਨੂੰ ਬੀਜੇਪੀ ਹੁਕਮ ਕਰੂਗੀ। ਅਸੀਂ ਤਾਂ ਬਹੁਤ ਪੁਰਾਣੀ ਉਦੋਂ ਪਾਰਟੀ ਹਾਂ, ਅਸੀਂ ਬੀਜੇਪੀ ਦੇ ਹੁਕਮ ਹੇਠ ਨਹੀਂ ਚੱਲ ਸਕਦੇ। ਸਾਡਾ ਸਿਧਾਂਤ ਇਹਦੀ ਹੈ, ਉਹਨਾਂ ਦਾ ਵੱਖਰਾ, ਉਹਨਾਂ ਦਾ ਵੱਖਰਾ। ਸਾਡਾ ਗੁਰੂ ਸਾਹਿਬ ਨੂੰ ਅਸੀਂ ਮੰਨਦੇ ਹਾਂ, ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਉਹ ਮੰਦਰ ਨੂੰ ਮੰਨਦੇ ਨੇ ਜਿਨ੍ਹਾਂ ਨੂੰ ਸਾਡੇ ਗੁਰੂ ਸਾਹਿਬ ਨਹੀਂ ਮੰਨਦੇ ਸੀ। ਵੀ ਸਾਡਾ ਸਿਧਾਂਤ ਹੀ ਵੱਖਰਾ, ਅਸੀਂ ਉਹਨਾਂ ਦੇ ਆਖੇ ਕਿਵੇਂ ਲੱਗ ਜਾਵਾਂਗੇ? ਇਸ ਕਰਕੇ ਮੈਨੂੰ ਇਹ ਆਸ ਹੈ ਬਈ ਇਹਨਾਂ ਦਾ ਸਿਧਾਂਤ ਹੈ ਹੁਣ ਜਿਹੜਾ, ਇੱਕ ਤਾਂ ਕਿਸਾਨ ਸਭ ਤੋਂ ਵੱਡੀ ਗੱਲ ਹੈ ਕਿਸਾਨਾਂ ਦੀ, ਜਿਹਨਾਂ ਦੇ ਅਸੀਂ ਮੈਂ ਤੁਹਾਨੂੰ ਦੱਸਿਆ ਹੀ ਹੈ, ਜਿਹਨਾਂ ਦੀ ਮਦਦ ਨਹੀਂ ਕੀਤੀ, ਉਹ ਕਿਸਾਨਾਂ ਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹੋਵਾਂਗੇ। ਉਹ ਕਿਸਾਨਾਂ ਦਾ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀਆਂ ਮੰਗਾਂ ਤੇ ਪਹਿਰਾ ਦੇਵਾਂਗੇ। ਇਸ ਕਰਕੇ ਮੈਨੂੰ ਆਸ ਨਹੀਂ ਹੈ ਬਈ ਇਹਨਾਂ ਦਾ ਕੋਈ ਅਲਾਇੰਸ ਹੋ ਸਕੇ, ਕਿਉਂਕਿ ਅੱਜ ਕੱਲ੍ਹ ਜਿਹੜਾ ਡਰਾਮਾ, ਜਿਹੜਾ ਧੱਕਾ ਸੁਖਬੀਰ ਬਾਦਲ ਨੇ ਕਬਜ਼ੇ ਸ਼੍ਰੋਮਣੀ Akali dal ਦੇ ਕਬਜ਼ੇ 'ਤੇ ਕੀਤਾ, ਉਹੀ ਹੁਣ ਇਹ ਕਿਸਾਨਾਂ ਦੇ ਹੱਕ 'ਚ ਬਿਆਨ ਦੇਈ ਜਾਂਦਾ। ਜੇ ਕਿਸਾਨਾਂ ਦੇ ਹੱਕ 'ਚ ਬਿਆਨ ਦਊ ਤਾਂ ਬੀਜੇਪੀ ਨੇ ਇਹਨਾਂ ਨਾਲ ਸਮਝੌਤਾ ਕਰਨ ਤੋਂ ਇਨਕਾਰ ਕਰ ਦੇਣਾ, ਮੇਰੇ ਆਪਣਾ ਖਿਆਲ ਹੈ।